ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਕਰਨਾ ਵਾਂ। ਮੇਰਾ ਨਾਮ ਹੈ ਸਰਬਜੀਤ ਸਿੰਘ, ਜ਼ਿਲ੍ਹਾ ਯੂਥ ਅਫਸਰ, ਮਾਈ ਭਾਰਤ। ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਮਾਈ ਭਾਰਤ ਜਿਹੜਾ ਵੇ, ਉਹ ਭਾਰਤ ਸਰਕਾਰ ਦੇ ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਦਾ ਨਵਾਂ ਇੱਕ ਡਿਪਾਰਟਮੈਂਟ ਹੈ। ਤੇ ਅੱਜ ਅਸੀਂ ਇੱਥੇ, ਸਾਡਾ ਇੱਥੇ ਉਪਸਥਿਤ ਹੋਣ ਦਾ ਮਕਸਦ ਇਹ ਵੇ ਕਿ ਕੱਲ੍ਹ 31 ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਹੈ। ਤੇ ਵੱਡੀ ਗੱਲ ਇਹ ਵੇ ਕਿ ਇਹ 150ਵੀਂ ਜਯੰਤੀ ਹੈ ਸਰਦਾਰ ਪਟੇਲ ਦੀ। ਤੇ ਇਸ ਉਪਲਕਸ਼ ਵਿੱਚ ਭਾਰਤ ਸਰਕਾਰ ਦੇ ਡਿਪਾਰਟਮੈਂਟ ਮਾਈ ਭਾਰਤ ਨੇ ਇੱਕ ਪਦ ਯਾਤਰਾ ਕੱਢਣ ਦਾ ਪਲਾਨ ਕੀਤਾ ਵੇ। ਤੇ ਉਹ ਜਿਹੜੀ ਰੈਲੀ ਹੈ, ਉਹਦੇ ਬਾਰੇ ਚ ਦੱਸਣ ਵਾਸਤੇ ਹੁਣ ਅੱਗੇ ਆਸ਼ੂਤੋਸ਼ ਜੀ ਤੁਹਾਨੂੰ ਬਰੀਫ ਕਰਨਗੇ।
ਪ੍ਰੈਸ ਵਾਲੇ ਭਰਾ, ਆਪਾਂ ਲਗਾਤਾਰ ਅਲੱਗ-ਅਲੱਗ ਵਿਸ਼ਿਆਂ ਤੇ ਮਿਲਦੇ ਰਹਿੰਦੇ ਹਾਂ। ਇੱਥੇ ਤੁਹਾਡਾ ਆਉਣ ਤੇ ਬਹੁਤ-ਬਹੁਤ ਸਵਾਗਤ। ਮੇਰੇ ਨਾਲ ਸ਼੍ਰੀ ਨਰਿੰਦਰ ਮਿੱਤਲ ਜੀ ਹੈ। ਮੈਂ ਤੇ ਨਰਿੰਦਰ ਮਿੱਤਲ ਜੀ ਜਿਹੜਾ ਮਿਨਿਸਟਰੀ ਕੰਨੀਓਂ ਇਹ ਨੋਮੀਨੇਟ ਹੈ, ਦੋਨੋਂ ਜਾਣੇ ਇਸ ਯਾਤਰਾ ਨੂੰ ਲੈ ਕੇ। ਸਭ ਤੋਂ ਪਹਿਲਾਂ ਭਾਰਤ ਦੇ ਸਭ ਤੋਂ ਪਹਿਲੇ ਤੇ ਜਿਨ੍ਹਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ, ਸਰਦਾਰ ਪਟੇਲ ਜੀ ਦਾ ਕੱਲ੍ਹ 150 ਸਾਲਾ ਜਨਮ ਦਿਹਾੜਾ ਹੈ ਤੇ ਉਸ ਜਨਮ ਦਿਹਾੜੇ ਦੇ ਉਪਲਕਸ਼ ਦੇ ਅੰਦਰ ਸਾਰੇ ਯੁਵਾਵਾਂ ਨੂੰ, ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ। ਇਹ ਜਿਹੜੀ ਅੱਜ ਪੀਸੀ ਰੱਖੀ ਗਈ ਹੈ, ਇਹ ਪੂਰੇ ਦੇਸ਼ ਦੇ ਅੰਦਰ ਹਰੇਕ ਡਿਸਟ੍ਰਿਕਟ ਦੇ ਵਿੱਚ ਸਰਦਾਰ ਪਟੇਲ ਜੀ ਦੇ ਉਪਲਕਸ਼ ਦੇ ਅੰਦਰ ਜਿਹੜਾ ਦੇਸ਼ ਦੇ ਪ੍ਰਧਾਨ ਸੇਵਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਰਨ ਫੋਰ ਯੂਨਿਟੀ ਸਟਾਰਟ ਕੀਤੀ ਸੀਗੀ 2014 ਤੋਂ ਬਾਅਦ। ਉਸੇ ਲੜੀ ਦੇ ਅੰਦਰ ਸਰਦਾਰ ਪਟੇਲ ਜੀ ਦੀ ਇੱਕ ਆਪਾਂ ਵਰਲਡ ਦੇ ਅੰਦਰ ਸਭ ਤੋਂ ਵੱਡਾ ਸਟੈਚੂ ਜਿਹੜਾ ਗੁਜਰਾਤ ਦੇ ਸਰਦਾਰ ਸਾਗਰ ਡੈਮ ਦੇ ਨਾਲ ਬਣਾਇਆ ਗਿਆ, ਉਸ ਨੂੰ ਅੱਗੇ ਲੈ ਕੇ ਇੱਕ 150 ਸਾਲਾ ਸਰਦਾਰ ਐਟ 150, ਕਿਉਂਕਿ ਡਿਜੀਟਲ ਜ਼ਮਾਨਾ ਹੈ, ਨੌਜਵਾਨ ਸਾਰੇ ਯੂਥ ਹੈ ਜਿਹੜਾ ਇੰਸਟਾਗ੍ਰਾਮ, ਫੇਸਬੁੱਕ ਨਾਲ ਜੁੜਿਆ ਹੋਇਆ, ਉਹ ਹੈਸ਼ਟੈਗ ਰੱਖਿਆ ਗਿਆ ਸਰਦਾਰ ਐਟ 150, ਕਿ ਸਰਦਾਰ ਪਟੇਲ ਜੀ ਦਾ 150 ਜਨਮ ਸ਼ਤਾਬਦੀ। ਉਸ ਨੂੰ ਲੈ ਕੇ ਕਿ ਯੁਵਾਵਾਂ ਦੇ ਅੰਦਰ ਸਰਦਾਰ ਪਟੇਲ ਜੀ ਦੇ ਬਾਰੇ ਜਾਗਰੂਕਤਾ ਹੋਵੇ, ਦੇਸ਼ ਦੇ ਪ੍ਰਤੀ ਜਾਗਰੂਕਤਾ ਹੋਵੇ, ਇੱਕ ਵੋਕ ਜਿਹੜਾ ਪੈਦਲ ਪਦ ਯਾਤਰਾ ਦਾ ਆਯੋਜਨ ਪੂਰੇ ਦੇਸ਼ ਦੇ ਅੰਦਰ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਬਠਿੰਡੇ ਦੇ ਵਿੱਚ 15 ਤਾਰੀਖ ਨੂੰ ਇਹ ਜਿਹੜਾ ਚੱਲਣਾ ਹੈ, ਪਦ ਯਾਤਰਾ ਚੱਲਣੀ ਹੈ। ਸਟੇਡੀਅਮ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਜਿਹੜੀ ਪ੍ਰਤਿਮਾ ਹੈ, ਉਹਨਾਂ ਦੇ ਸ਼ਰਧਾ ਸੁਮਨ ਅਰਪਿਤ ਕਰਕੇ ਸਪੋਰਟਸ ਮਾਰਕੀਟ ਵਾਲੀ ਪਾਰਕਿੰਗ ਦੇ ਅੰਦਰ ਇਹਦਾ ਸਮਾਪਨ ਹੋਏਗਾ। ਇਹਦੇ ਵਿੱਚ ਅਸੀਂ ਯੁਵਾਵਾਂ ਨੂੰ ਸਰਟੀਫਿਕੇਟ ਵੀ ਦੇਵਾਂਗੇ ਜਿਹੜੇ ਇਸ ਦੇ ਵਿੱਚ ਪਾਰਟੀਸਪੇਟ ਕਰਨਗੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੇ ਵਿੱਚ ਹੈ ਕਿ ਪੰਜਾਬ ਨੂੰ ਆਪਾਂ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਆਏ ਦਿਨ ਨਸ਼ੇ ਦੇ ਜਾਲ ਦੇ ਅੰਦਰ ਯੁਵਾ ਫਸਦਾ ਪਿਆ। ਇੱਕ ਸਾਡਾ ਮੋਟਿਵ ਪੰਜਾਬ ਨੂੰ ਲੈ ਕੇ ਵਿਸ਼ੇਸ਼ ਤੇ ਇਹ ਵੀ ਹੈ ਕਿ ਇੱਕ ਨਸ਼ਿਆਂ ਦੇ ਖਿਲਾਫ ਵੀ ਇਹ ਕਿਤੇ ਨਾ ਕਿਤੇ ਆਪਣੇ ਯਾਤਰਾ ਹੋਊਗੀ ਤੇ ਨਾਲ ਜਿਹੜੇ ਸਪੋਰਟਸ ਦੇ ਵਿੱਚ ਵੱਲ ਇਨਕਰੀਜ਼ ਕਰਨ ਵਾਸਤੇ ਅਸੀਂ ਇਹ ਸਟੇਡੀਅਮ ਦੇ ਅੰਦਰੋਂ ਸ਼ੁਰੂ ਕਰਨ ਲੱਗੇ ਹਾਂ। ਇਹਦੇ ਵਿੱਚ ਵੱਖ-ਵੱਖ ਕਾਲਜਾਂ, ਸਕੂਲਾਂ, ਸੈਂਟਰ ਯੂਨਿਟਸ ਦੇ ਵਿੱਚ ਦੇ ਵਿਦਿਆਰਥੀਆਂ ਨੂੰ ਅਸੀਂ ਇਨਵਾਈਟ ਕਰਾਂਗੇ ਜਾ ਕਰਕੇ, ਤੇ ਤਾਂ ਜੋ ਇਹ ਜਿਹੜੀ ਯਾਤਰਾ ਹੈ ਜਾਂ ਇਹ ਵੋਕ ਹੈ, ਇਹ ਸਾਰਥਕ ਹੋ ਸਕੇ, ਇਹਦਾ ਇੱਕ ਅੱਛਾ ਨਤੀਜਾ ਨਿਕਲ ਸਕੇ। ਮੈਂ ਅੱਗੇ ਨਰਿੰਦਰ ਮਿੱਤਲ ਜੀ ਨੂੰ ਕਹਾਂਗਾ ਕਿ ਉਹ ਤੁਹਾਨੂੰ ਹੋਰ ਬਰੀਫ ਕਰਨਗੇ।
ਬ੍ਰਦਰ, ਅੱਜ ਜੋ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 31 ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਜੀ, ਜਿਹੜੇ ਸਾਡੇ ਦੇਸ਼ ਦੇ 1947 ਤੋਂ ਲੈ ਕੇ 1950 ਤੱਕ ਸਾਡੇ ਗ੍ਰਹਿ ਮੰਤਰੀ ਵੀ ਰਹੇ ਔਰ ਦੇਸ਼ ਦੇ ਉਪ ਪ੍ਰਧਾਨ ਮੰਤਰੀ ਵੀ ਰਹੇ, ਉਹਨਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਵੈਸੇ ਤਾਂ ਹਰ ਸਾਲ ਮਨਾਇਆ ਜਾਂਦਾ, ਪਰ ਕੇਂਦਰ ਸਰਕਾਰ ਵੱਲੋਂ 150 ਸਾਲਾ ਜਿਹੜਾ ਅਸੀਂ ਇੱਥੇ ਪਹਿਲੀ ਵਾਰ ਮਨਾ ਰਹੇ ਹਾਂ ਔਰ ਬੜੇ ਜਿਹੜੇ ਵੱਡੇ ਤਰੀਕੇ ਨਾਲ ਇਹ ਜਿਹੜਾ ਪ੍ਰੋਗਰਾਮ 2 ਮਹੀਨਿਆਂ ਲਈ ਉਲੀਕਿਆ ਗਿਆ। 6 ਅਕਤੂਬਰ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ ਔਰ 6 ਦਸੰਬਰ ਤੱਕ ਇਹ ਪ੍ਰੋਗਰਾਮ ਚੱਲੇਗਾ। ਮਿਨਿਸਟਰੀ ਆਫ ਯੂਥ ਔਰ ਸਪੋਰਟਸ ਅਫੇਅਰ ਮਿਨਿਸਟਰੀ ਵੱਲੋਂ ਇਹ ਕੀਤਾ ਜਾਣਾ ਹੈ। ਜਿਸ ਤਰ੍ਹਾਂ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਤੁਸੀਂ ਸ਼ਾਇਦ ਇਤਿਹਾਸ ਪੜ੍ਹਿਆ ਹੋਣਾ ਕਿ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ 562 ਰਿਆਸਤਾਂ ਸੀਗੀਆਂ ਔਰ ਉਹਨਾਂ ਨੂੰ ਖਤਮ ਕਰਕੇ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਸਾਡੇ ਹਿੰਦੁਸਤਾਨ ਦਾ ਇੱਕ ਸਰੂਪ ਬਣਾਇਆ ਔਰ ਉਸ ਦੇ ਵਿੱਚ ਚਾਰ ਪੰਜ ਸਟੇਟਾਂ ਜਿਹੜੀਆਂ ਸਾਡੇ ਬਠਿੰਡੇ ਦੇ ਲਾਗੇ ਤੇਗੇ, ਨਾਭਾ, ਜੀਂਦ, ਫਰੀਦਕੋਟ ਔਰ ਪਟਿਆਲਾ, ਇਹ ਰਿਆਸਤਾਂ ਵੀ ਜਿਹੜੀਆਂ ਹੈਗੀਆਂ ਖਤਮ ਕੀਤੀਆਂ।
You have provided the number 562. Could you please?
ਤਿੰਨ ਚਾਰ ਸਟੇਟਾਂ ਜਿਹੜੀ ਰਿਆਸਤਾਂ ਸੀਗੀਆਂ ਉਸ ਟਾਈਮ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਜਿਹੜਾ ਹੈਗਾ ਬੜੇ ਜ਼ੋਰ ਸ਼ੋਰ ਨਾਲ ਉਹ ਕੀਤੀਆਂ। ਜਿਸ ਤਰ੍ਹਾਂ ਜੂਨਾਗੜ੍ਹ ਹੈ ਜਾਂ ਨਿਜ਼ਾਮ ਹੈਦਰਾਬਾਦ ਦੀ ਇੱਕ ਬਹੁਤ ਵੱਡੀ ਸਟੇਟ ਸੀਗੀ, ਤਾਂ ਉਹ ਸਟੇਟਾਂ ਵੀ ਉਹ ਨਹੀਂ ਚਾਹੁੰਦੀਆਂ ਸੀ ਕਿ ਵੀ ਹਿੰਦੁਸਤਾਨ ਦੇ 'ਚ ਰਲੀਏ, ਅਸੀਂ ਪਾਕਿਸਤਾਨ ਦਾ ਪਾਰਟ ਬਣੀਏ, ਪਰ ਉਹਨਾਂ ਨੇ ਇੱਕ ਲੋਹ ਪੁਰਸ਼ ਅਸੀਂ ਉਸੇ ਕਰਕੇ ਕਹਿੰਦੇ ਆ ਕਿ ਉਹਨਾਂ ਨੂੰ ਇਸ ਹਿੰਦੁਸਤਾਨ ਦੇ ਵਿੱਚ ਰਲਾਇਆ, ਤਾਂ ਉਹਦੀ ਬਦੌਲਤ ਹੀ ਅੱਜ ਜਿਹੜਾ ਹੈਗਾ ਸਾਡਾ ਜਿਹੜਾ ਮੁਲਕ ਹੈ ਉਹ ਐਡਾ ਵੱਡਾ ਮੁਲਕ ਹੈ ਜਿੱਥੇ ਤਰ੍ਹਾਂ ਤਰ੍ਹਾਂ ਦੇ ਧਰਮ ਰਹਿੰਦੇ ਨੇ, ਤਰ੍ਹਾਂ ਤਰ੍ਹਾਂ ਦੀ ਜਾਤ ਪਾਤ ਰਹਿੰਦੀ ਹੈ, ਫਿਰ ਵੀ ਅਸੀਂ ਜਿਹੜਾ ਹੈਗਾ ਇੱਕ ਮੁਲਕ ਦੇ ਵਿੱਚ ਰਹਿ ਰਹੇ ਹਾਂ। ਮੇਨ ਸਾਡਾ ਉਹਨਾਂ ਦਾ ਜਿਹੜੀ ਸੋਚ ਸੀ ਯੂਨਿਟੀ, ਵੀ ਦੇਸ਼ ਨੂੰ ਏਕਤਾ ਰੱਖਣ ਦਾ ਅਸੀਂ ਰੱਖਣੀ ਹੈ। ਬੇਸ਼ੱਕ ਜੰਮੂ ਕਸ਼ਮੀਰ ਦਾ ਵੀ ਜਿਹੜਾ ਵੱਡਾ ਇਸ਼ੂ ਸੀਗਾ ਉਹ ਵੀ ਮੋਦੀ ਸਰਕਾਰ ਨੇ ਜਿਹੜਾ 370 ਹਟਾ ਕੇ ਉਹ ਜਿਹੜੀ ਦੋ ਸੰਵਿਧਾਨ ਦੋ ਵਿਧਾਨ ਦਾ ਸੀਗਾ ਉਹ ਵੀ ਉਹਨਾਂ ਨੇ ਖਤਮ ਕੀਤਾ। ਤਾਂ ਅੱਜ ਜਿਹੜਾ ਹੈ ਸਾਡਾ ਮੁਲਕ ਜਿਹੜਾ ਹੈਗਾ ਇਹ ਚਾਹੁੰਦਾ ਹੈ ਕਿ ਸਾਡੇ ਜਿਹੜੇ ਯੂਥ ਨੇ, ਮੇਨ ਹੈ ਕਿ ਨੈਸ਼ਨਲਿਜ਼ਮ ਕਿੱਦਾਂ ਡਿਵੈਲਪ ਹੋਵੇ, ਕਿਸ ਤਰ੍ਹਾਂ ਰਾਸ਼ਟਰੀਅਤਾ ਜਿਹੜੀ ਹੈਗੀ ਆ ਉਹ ਨਵੇਂ ਜਿਹੜੇ ਨੌਜਵਾਨ ਹੈਗੇ ਡਿਵੈਲਪ ਹੋਵੇ, ਤਾਂ ਕਿ ਜੋ ਅਸੀਂ ਪਹਿਲਾਂ ਦੇਖਿਆ ਵੀ ਉਹ ਦੁਬਾਰਾ ਉਸ ਦਾ ਰਿਪੀਟ ਨਾ ਹੋਵੇ ਔਰ ਸਾਡਾ ਜਿਹੜਾ ਮੁਲਕ ਹੈ ਉਹ ਇਸ ਤਰ੍ਹਾਂ ਵੱਧਦਾ ਫੁੱਲਦਾ ਰਹੇ ਔਰ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਜਿਹੜੀ ਦੇਸ਼ ਦੀ ਏਕਤਾ ਔਰ ਅਖੰਡਤਾ ਦਾ ਧਿਆਨ ਰੱਖਣ। ਇਹਦੇ ਵਿੱਚ ਅਸੀਂ ਸਾਰੇ ਹੀ NGOs ਨੂੰ ਵੀ ਲੈ ਰਹੇ ਹਾਂ, ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਨੂੰ ਵੀ ਲੈ ਰਹੇ ਹਾਂ, ਐਜੂਕੇਸ਼ਨ ਇੰਸਟੀਟਿਊਸ਼ਨ ਨੂੰ ਵੀ ਲੈ ਰਹੇ ਹਾਂ ਕਿ ਉਹ ਇਸ ਪ੍ਰੋਗਰਾਮ ਦੇ ਵਿੱਚ ਜੋ ਵੱਖ-ਵੱਖ ਪ੍ਰੋਗਰਾਮ ਵੱਖ-ਵੱਖ ਤਰੀਕਾਂ ਨੂੰ ਆਉਣਗੇ, ਉਹਦੇ ਵਿੱਚ ਸ਼ਮੂਲੀਅਤ ਕਰਨ ਔਰ ਹਰ ਬੱਚੇ ਬੱਚੇ ਦੇ ਜਿਹੜਾ ਹੈ ਮਨ ਦੇ ਵਿੱਚ ਸਰਦਾਰ ਵੱਲਭ ਭਾਈ ਪਟੇਲ ਬਾਰੇ ਕਿ ਉਹਨਾਂ ਨੇ ਸਾਡੇ ਮੁਲਕ ਲਈ ਕੀ ਕੀਤਾ ਔਰ ਕੀ ਉਹਨਾਂ ਦੀ ਸੋਚ ਸੀ, ਉਹ ਉਸ ਤਰ੍ਹਾਂ ਦਾ ਅਸੀਂ ਪ੍ਰਚਾਰ ਪ੍ਰਸਾਰ ਹੋਵੇ ਤਾਂ ਕਿ ਸਾਡਾ ਇਹ ਦੇਸ਼ ਹੈ ਵਧੇ ਫੁੱਲੇ ਔਰ ਜਿਹੜੀ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਜ਼ੋਰ ਦੇਵੇ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਹੀ ਅੱਜ ਪ੍ਰੈਸ ਵਾਲੇ ਵੀਰ ਜੋ ਆਏ ਨੇ, ਬਹੁਤ ਬਹੁਤ ਧੰਨਵਾਦੀ ਹਾਂ। ਟਾਈਮ ਟਾਈਮ 'ਤੇ ਵੀ ਇਹ ਪ੍ਰੋਗਰਾਮ ਹੁੰਦੇ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕਵਰੇਜ ਦਿੰਦੇ ਰਹੋਗੇ ਤਾਂ ਕਿ ਜਿਹੜਾ ਪਬਲਿਕ ਦੇ ਵਿੱਚ ਜਿਹੜਾ ਹੈ ਮੈਸੇਜ ਇਹਦਾ ਜਾਵੇ ਔਰ ਘਰ ਘਰ ਇਹਦਾ ਪਹੁੰਚੇ। ਬਹੁਤ ਬਹੁਤ ਧੰਨਵਾਦ।
ਕਿੰਨੇ ਵਜੇ ਸ਼ੁਰੂ ਹੋਣਾ ਜੀ ਮਾਰਚ?